ਸਰ, ਮੇਰੇ ਨਾ ਸਾਰੇ ਜਿਹੜੇ ਮਸਾਲੇ ਨੇ, ਮੈਂ ਖੁਦ ਆਪ ਪ੍ਰਪੇਅਰ ਕਰ ਮਾਰਕੀਟ ਤੋਂ ਖਰੀਦ ਕੇ ਤੇ ਆਪ ਇਹਨਾਂ ਨੂੰ ਪੀਸ ਕੇ, ਇਹਦੇ ਵਿੱਚ ਕਈ ਇੰਗਰੀਡੀਅੰਟ ਨੇ ਜਿਹੜੇ ਮੈਂ ਵਧੀਆ ਤੋਂ ਵਧੀਆ ਫਾਈਨ ਕੁਆਲਿਟੀ ਦੇ ਯੂਜ਼ ਕਰਦਾ ਵਾਂ। ਇਹੀ ਮੇਰੀ ਸਪੈਸ਼ਲਿਟੀ ਆ ਜੀ। ਸਵਾਦ ਸਭ ਤੋਂ ਵੱਖਰਾ ਵਾ। ਪੂਰੇ ਦੂਰ ਦੂਰ ਤੋਂ ਬੰਦੇ ਆਉਂਦੇ ਆ, ਆਪਣੇ ਦਿੱਲੀ ਤੋਂ, ਕਿੱਧਰੋਂ ਕਿੱਧਰੋਂ, ਹਰਿਆਣਾ, ਇੱਧਰ ਉੱਧਰ, ਜਿੰਨੇ ਦੂਰੋਂ ਦੂਰੋਂ ਆਉਂਦੇ ਨੇ। ਸਰ, ਆਪਣੇ ਕੋਲੇ ਨੀਅਰ ਅਬਾਊਟ ਜਿਹੜੇ ਚਾਂਪ ਦੇ ਫਲੇਵਰ ਆ, 30 ਤੋਂ ਪਲੱਸ ਨੇ ਜੀ ਸਰ। ਕਸਟਮਰ ਜਿਵੇਂ ਬੋਰ ਹੋ ਜਾਂਦਾ ਵਾ ਕਈ ਵਾਰੀ ਇੱਕੋ ਚੀਜ਼ ਖਾ ਖਾ ਕੇ, ਤੇ ਰੋਜ਼ ਡਿਫਰੈਂਟ ਡਿਫਰੈਂਟ ਟੇਸਟ ਅਗਲਾ ਟਰਾਈ ਕਰਦਾ ਵਾ, ਤੇ ਟੱਚਵੁੱਡ ਮਹਾਰਾਜ ਦੀ ਕਿਰਪਾ ਨਾਲ ਤੇ ਸਾਰੇ ਹੀ ਪਸੰਦ ਕਰਦੇ ਆ। ਨਵਾਂ ਟੇਸਟ ਜਿਹੜਾ ਵੀ ਲੈ ਕੇ ਆਈਦਾ, ਅਗਲੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਨੰਬਰ ਤੇ ਸਰ ਮਸਾਲਿਆਂ ਦੀ ਪਿਓਰਟੀ ਹੈ ਇੱਕ ਨੰਬਰ ਆਪਣੇ ਕੋਲੇ। ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਕਰੀਮ ਯੂਜ਼ ਕਰਦੇ ਹਾਂ, ਅਮੂਲ ਦੀ ਕਰਦੇ ਹਾਂ। ਜਿਹੜਾ ਬਟਰ ਯੂਜ਼ ਕਰਦੇ ਹਾਂ, ਅਮੂਲ ਦਾ ਕਰਦੇ ਹਾਂ ਜੀ। ਤੇ ਆਪਣਾ ਜਿਹੜਾ ਮਸ਼ਰੂਮ ਟਿੱਕਾ, ਪਨੀਰ ਟਿੱਕਾ, ਪਨੀਰ ਜਿਹੜਾ ਜੀ ਆਮ ਜਿਹੜਾ ਜਿੰਨੀਆਂ ਵੀ ਰੇਹੜੀਆਂ 'ਤੇ ਤੁਸੀਂ ਖਾਣ ਜਾਓਗੇ, ਉਹ ਤੁਹਾਨੂੰ 200 ਰੁਪਏ ਕਿਲੋ ਵਾਲਾ ਹੀ ਪਨੀਰ ਖਵਾ ਰਹੇ ਨੇ। ਟੱਚਵੁੱਡ ਮਹਾਰਾਜ ਦੀ ਕਿਰਪਾ ਨਾਲ ਅਸੀਂ ਜੀ 400 ਰੁਪਏ ਕਿਲੋ ਦਾ ਪਨੀਰ ਵਰਤੀਦਾ ਵਾ। ਜਦੋਂ ਮਰਜ਼ੀ ਕੋਈ ਵੀ ਆ ਕੇ ਇਹਦਾ ਕਰ ਸਕਦਾ ਚੈੱਕ। ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅਸੀਂ 13 ਤਰੀਕ ਨੂੰ, ਜਿਹੜੀ 15 ਤਰੀਕ ਦਾ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ, ਅਸੀਂ 13 ਨੂੰ ਇੱਕ ਸਪੈਸ਼ਲ ਆਫਰ ਲਗਾ ਰਹੇ ਹਾਂ ਜੀ, ਜਿਹੜੀ ਕਿ 180 ਰੁਪਏ ਦੀ ਚਾਂਪ ਆ, ਉਹ ਤੁਹਾਨੂੰ ਸਿਰਫ ਤੇ ਸਿਰਫ ਫੁੱਲ ਚਾਂਪ 113 ਰੁਪਏ ਦੀ ਮਿਲੇਗੀ।
ਇਹ ਜਿਹੜੀ 113 ਰੁਪਏ ਦੀ ਚਾਂਪ ਹੈਗੀ ਹੈ, ਕੀ ਤੁਸੀਂ ਇਹ ਵਨ ਟਾਈਮ ਲਗਾਓਗੇ ਜਾਂ ਹਰ ਮਹੀਨੇ ਤੁਹਾਡੀ ਹੋਇਆ ਕਰੇਗੀ?
ਐਸ ਪ੍ਰਕਾਸ਼ ਪੁਰਬ ਤੋਂ ਅਸੀਂ ਪਹਿਲੀ ਵਾਰੀ ਆਰੰਭਤਾ ਕਰ ਰਹੇ ਹਾਂ ਜੀ, ਤੇ ਗਾਂਹ ਅਸੀਂ ਨਿਰੰਤਰ 113 ਰੁਪਏ ਦੀ ਹਰ ਮਹੀਨੇ 113 ਰੁਪਏ ਦੀ ਚਾਂਪ ਤੁਹਾਨੂੰ ਖਵਾਵਾਂਗੇ ਜੀ।
ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਅਸੀਂ ਇੱਕ ਖਬਰ ਲੈ ਕੇ ਆਏ ਹਾਂ, ਕਿਉਂਕਿ ਤੁਸੀਂ ਚਾਂਪ ਤਾਂ ਬਹੁਤ ਤਰ੍ਹਾਂ ਦੀ ਖਾਧੀ ਹੋਏਗੀ। ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆ ਰਹੇ ਹਾਂ ਜਿੱਥੇ 25 ਤੋਂ ਵੱਧ ਤਰ੍ਹਾਂ ਦੇ ਫਲੇਵਰ ਦੀ ਚਾਂਪ ਮਿਲਦੀ ਹੈ। ਇਹਨਾਂ ਦੀ ਚਾਂਪ ਖਾਣ ਨੂੰ ਬੜੀ ਦੂਰੋਂ ਦੂਰੋਂ ਲੋਕੀ ਆਉਂਦੇ ਨੇ ਇਹਨਾਂ ਦੇ ਕੋਲ। ਇਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਇਹਨਾਂ ਦੀ ਚਾਂਪ ਦੇ ਵਿੱਚ ਕਿਹੜੀ ਇਹੋ ਜਿਹੀ ਖਾਸੀਅਤ ਹੈ ਜੋ ਕਿ ਬੜੀ ਦੂਰੋਂ ਦੂਰੋਂ ਇਹਨਾਂ ਦੀ ਚਾਂਪ ਖਾਣ ਵਾਸਤੇ ਆਉਂਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਤੁਹਾਡੀ ਚਾਂਪ ਜਿਹੜੀ ਹੈਗੀ ਆ ਇੰਨੀ ਕੁ ਜ਼ਿਆਦਾ ਮਸ਼ਹੂਰ ਹੈਗੀ ਆ ਕਿ ਲੁਧਿਆਣਾ ਤੱਕ ਹੀ, ਲੁਧਿਆਣੇ ਤੋਂ ਬਾਹਰੋਂ ਵੀ ਬਹੁਤ ਸਾਰੇ ਲੋਕੀ ਦੂਰੋਂ ਦੂਰੋਂ ਚਾਂਪ ਖਾਣ ਆਉਂਦੇ। ਤੁਹਾਡੀ ਚਾਂਪ ਦੇ ਵਿੱਚ ਕੀ ਇਹੋ ਜਿਹੀ ਖਾਸੀਅਤ ਹੈ, ਕੀ ਇਹੋ ਜਿਹਾ ਤੁਸੀਂ ਅਲੱਗ ਚੀਜ਼ ਲੈ ਕੇ ਆਏ ਹੋ ਕਿ ਜਿਹੜੇ ਲੋਕੀ ਬੜੀ ਦੂਰੋਂ ਦੂਰੋਂ ਤੁਹਾਡੀ ਚਾਂਪ ਖਾਣ ਆਉਂਦੇ ਨੇ?
ਸਰ, ਬੜਾ ਸੋਹਣਾ ਕੁਐਸਚਨ ਕੀਤਾ ਤੁਸੀਂ। ਸਰ, ਮੇਰੇ ਨਾ ਸਾਰੇ ਜਿਹੜੇ ਮਸਾਲੇ ਨੇ ਮੈਂ ਖੁਦ ਆਪ ਪ੍ਰਪੇਅਰ ਕਰ ਮਾਰਕੀਟ ਤੋਂ ਖਰੀਦ ਕੇ ਤੇ ਆਪ ਇਹਨਾਂ ਨੂੰ ਪੀਸ ਕੇ ਇਹਦੇ ਵਿੱਚ ਕਈ ਇੰਗਰੀਡੀਅੰਟ ਨੇ ਜਿਹੜੇ ਮੈਂ ਵਧੀਆ ਤੋਂ ਵਧੀਆ ਫਾਈਨ ਕੁਆਲਿਟੀ ਦੇ ਯੂਜ਼ ਕਰਦਾ ਵਾਂ। ਇਹੀ ਮੇਰੀ ਸਪੈਸ਼ਲਿਟੀ ਆ ਜੀ। ਤੇ ਇਹ ਇਸ ਤੋਂ ਇਲਾਵਾ ਜਿਹੜੀ ਆਪਣੀ ਸਾਫ ਸਫਾਈ ਆ ਇੱਕ ਨੰਬਰ ਤੇ ਆ, ਸਵਾਦ ਸਭ ਤੋਂ ਵੱਖਰਾ ਵਾ। ਪੂਰੇ ਦੂਰ ਦੂਰ ਤੋਂ ਬੰਦੇ ਆਉਂਦੇ ਆ, ਆਪਣੇ ਦਿੱਲੀ ਤੋਂ, ਕਿੱਧਰੋਂ ਕਿੱਧਰੋਂ, ਹਰਿਆਣਾ, ਇੱਧਰ ਉੱਧਰੋਂ, ਜਿੰਨੇ ਦੂਰੋਂ ਦੂਰੋਂ ਆਉਂਦੇ ਨੇ ਸਭ ਤਾਰੀਫ ਕਰਕੇ ਜਾਂਦੇ ਨੇ ਵੀ ਵਾਕਈ ਵੀ ਚਾਂਪ ਖਾਧੀ ਹੈ, ਡਿਫਰੈਂਟ ਟੇਸਟ ਹੈ।
ਤੁਹਾਡੀ ਚਾਂਪ ਦੇ ਜਿਹੜੇ ਹੈਗੇ ਨੇ ਫਲੇਵਰ ਬਾਰੇ ਵੀ ਪਤਾ ਲੱਗਾ ਵੀ ਬੜੇ ਤਰ੍ਹਾਂ ਦੇ ਫਲੇਵਰ, ਉਹ ਕਿੰਨੇ ਤਰ੍ਹਾਂ ਦੇ ਫਲੇਵਰ ਦੀ ਚਾਂਪ ਹੈਗੀ ਆ?
ਸਰ, ਆਪਣੇ ਕੋਲੇ ਨੀਅਰ ਅਬਾਊਟ ਜਿਹੜੇ ਚਾਂਪ ਦੇ ਫਲੇਵਰ ਆ 30 ਤੋਂ ਪਲੱਸ ਨੇ ਜੀ ਸਰ। ਹਾਂਜੀ।
ਉਹ ਕਿਹੜੇ ਕਿਹੜੇ ਫਲੇਵਰ ਨੇ, ਦੱਸ ਕੇ ਦਿਓ ਜਰਾ।
ਸਰ, ਮਲਾਈ ਅਫਗਾਨੀ, ਰੋਸਟਡ ਅਚਾਰੀ, ਲੈਮਨ ਤੰਦੂਰੀ, ਗਾਰਲਿਕ, ਮਲਾਈ ਮਸਾਲਾ, ਪੈਰੀ ਪੈਰੀ, ਆਪਣਾ ਸ਼ਾਹੀ ਚਾਂਪ ਮਸਾਲਾ, ਆਪਣਾ ਕੀ ਨਾਮ, ਪੁਦੀਨਾ ਚਾਂਪ, ਹੋਰ ਬੜੀਆਂ ਨੇ ਮੈਨੂੰ ਹੁਣ।
ਇੱਕ ਹਰ ਦੁਕਾਨ ਦੇ ਉੱਤੇ ਹਰ ਜਗ੍ਹਾ ਤੇ ਇੱਕ ਨਾਰਮਲ ਚਾਂਪ, ਦੋ ਤਿੰਨ ਤਰ੍ਹਾਂ ਦੀ ਚਾਂਪ ਤਾਂ ਅਸੀਂ ਦੇਖੀ ਹੋਈ ਆ।
ਹਾਂਜੀ।
ਇਹ ਤੁਹਾਨੂੰ ਇਹ 23 ਤੋਂ ਜ਼ਿਆਦਾ, 30 ਤੋਂ ਉੱਤੇ ਜ਼ਿਆਦਾ ਤਰ੍ਹਾਂ ਦੇ ਸਵਾਦ ਦੀ ਚਾਂਪ ਦਾ ਤੁਹਾਨੂੰ ਆਈਡੀਆ ਕਿਸ ਤਰ੍ਹਾਂ ਆਇਆ?
ਆਈਡੀਆ ਸਰ, ਕਸਟਮਰ ਜਿਵੇਂ ਬੋਰ ਹੋ ਜਾਂਦਾ ਵਾ ਕਈ ਵਾਰੀ ਇੱਕੋ ਚੀਜ਼ ਖਾ ਖਾ ਕੇ, ਤੇ ਰੋਜ਼ ਡਿਫਰੈਂਟ ਡਿਫਰੈਂਟ ਟੇਸਟ ਅਗਲਾ ਟਰਾਈ ਕਰਦਾ ਵਾ, ਤੇ ਟੱਚਵੁੱਡ ਮਹਾਰਾਜ ਦੀ ਕਿਰਪਾ ਨਾਲ ਤੇ ਸਾਰੇ ਹੀ ਪਸੰਦ ਕਰਦੇ ਆ ਨਵਾਂ ਟੇਸਟ ਜਿਹੜਾ ਵੀ ਲੈ ਕੇ ਆਈਦਾ, ਅਗਲੇ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਅੱਜ ਤੁਸੀਂ ਸਾਨੂੰ ਤੁਸੀਂ ਸਭ ਤੋਂ ਪਹਿਲਾਂ ਦੱਸੋ ਵੀ ਇਹ ਜਿਹੜੀ ਚਾਂਪ ਹੈਗੀ ਆ, ਇਹ ਤੁਸੀਂ ਘਰ ਤਿਆਰ ਕਰਦੇ ਹੋ ਜਾਂ ਤੁਹਾਡਾ ਕੋਈ ਆਪਣਾ ਕੋਈ ਪਲਾਂਟ ਹੈਗਾ?
ਨਹੀਂ ਸਰ, ਮੇਰਾ ਆਪਣਾ ਪਲਾਂਟ ਨਹੀਂ ਗਾ, ਸਾਡੇ ਰਿਲੇਟਿਵ ਨੇ, ਆਪਣੇ ਜਾਣ ਪਹਿਚਾਣ 'ਚ ਰਿਲੇਟਿਵ ਹੀ ਨੇ ਇੱਕ ਤਰ੍ਹਾਂ, ਉਹਨਾਂ ਤੋਂ ਆਪਣੀ ਚਾਂਪ ਆਉਂਦੀ ਆ, ਉਹ ਬਣਾਉਂਦੇ ਨੇ ਤੇ ਗੁਰਸਿੱਖ ਬੰਦੇ ਨੇ, ਉਹਨਾਂ ਤੋਂ ਹੀ ਅਸੀਂ ਖਰੀਦਦੇ ਹਾਂ। ਉਸ ਤੋਂ ਇਲਾਵਾ ਹੋਰ ਕਿਸੇ ਤੋਂ ਚਾਂਪ ਨਹੀਂ ਲੈਂਦੇ। ਇਹਦਾ ਪਲਾਂਟ ਬੜੇ ਵੱਡੇ ਲੈਵਲ 'ਤੇ ਲੱਗਦਾ ਵਾ ਤੇ ਇਹਨਾਂ ਨੂੰ ਅਸੀਂ ਉੱਥੋਂ ਲੈ ਕੇ ਆਉਂਦੀ ਹੈ ਸਾਡੇ ਕੋਲ। ਉਸ ਤੋਂ ਬਾਅਦ ਇਹਦੀ ਸਾਰੀ ਮੈਰੀਨੇਸ਼ਨ ਵਗੈਰਾ ਸਾਰੀਆਂ ਜੋ ਵੀ ਇਹਦਾ ਅੱਗੇ ਇਹਦਾ ਕਰਨ ਦਾ ਤਰੀਕਾ ਉਹ ਸਾਰਾ ਉਸ ਤੋਂ ਬਾਅਦ ਅੱਗੇ ਹੁੰਦਾ ਵਾ ਜੀ।
ਜਿਸ ਤਰ੍ਹਾਂ ਕਿ ਤੁਹਾਡੇ ਇੱਥੇ ਲਿਖਿਆ ਗਿਆ ਕਿ ਪਿਓਰ ਖਾਲਸਾ ਵੈਜ ਚਾਂਪ, ਮਤਲਬ ਕਿ ਪਿਓਰ।
ਹਾਂਜੀ ਹਾਂਜੀ
ਹੁਣ ਇਹਦੇ 'ਚ ਕਿਹੜੀ ਕਿਹੜੀ ਚੀਜ਼ ਦੀ ਪਿਓਰਿਟੀ ਹੈਗੀ ਆ, ਉਹ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ।
ਸਰ, ਪਹਿਲੇ ਨੰਬਰ ਤੇ ਸਰ ਮਸਾਲਿਆਂ ਦੀ ਪਿਓਰਟੀ ਹੈ ਇੱਕ ਨੰਬਰ ਆਪਣੇ ਕੋਲੇ। ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਕਰੀਮ ਯੂਜ਼ ਕਰਦੇ ਹਾਂ, ਅਮੂਲ ਦੀ ਕਰਦੇ ਹਾਂ, ਜਿਹੜਾ ਬਟਰ ਯੂਜ਼ ਕਰਦੇ ਹਾਂ, ਅਮੂਲ ਦਾ ਕਰਦੇ ਹਾਂ ਜੀ।
ਹੂੰ ਹੂੰ ਹੂੰ
ਅਤੇ ਆਪਣਾ ਜਿਹੜਾ ਮਸ਼ਰੂਮ ਟਿੱਕਾ, ਪਨੀਰ ਟਿੱਕਾ, ਪਨੀਰ ਜਿਹੜਾ ਜੀ ਆਮ ਜਿਹੜਾ ਜਿੰਨੀਆਂ ਵੀ ਰੇਹੜੀਆਂ 'ਤੇ ਤੁਸੀਂ ਖਾਣ ਜਾਓਗੇ, ਉਹ ਤੁਹਾਨੂੰ 200 ਰੁਪਏ ਕਿੱਲੋ ਵਾਲਾ ਹੀ ਪਨੀਰ ਖਵਾ ਰਹੇ ਨੇ। ਜਿੱਥੇ ਮਰਜ਼ੀ ਚੱਲ ਜਾਓ, ਸਿੰਥੈਟਿਕ ਪਨੀਰ ਖਵਾ ਰਹੇ ਨੇ। ਟੱਚਵੁੱਡ ਮਹਾਰਾਜ ਦੀ ਕਿਰਪਾ ਨਾਲ ਅਸੀਂ ਜੀ 400 ਰੁਪਏ ਕਿੱਲੋ ਦਾ ਪਨੀਰ ਵਰਤੀਦਾ ਵਾ। ਜਦੋਂ ਮਰਜ਼ੀ ਕੋਈ ਵੀ ਆ ਕੇ ਇਹਦਾ ਕਰ ਸਕਦਾ ਚੈੱਕ, ਉਹੀ ਕੁਆਲਿਟੀ ਮਿਲੂਗੀ ਤੁਹਾਨੂੰ ਹਰ ਵਾਰੀ।
ਕੁਛ ਤੁਸੀਂ ਇੱਕ ਸਪੈਸ਼ਲ ਆਫਰ ਦੀ ਵੀ ਗੱਲ ਕਰ ਰਹੇ ਸੀ, ਕੀ ਆਫਰ ਹੈਗੀ ਉਹ ਸਾਡੇ ਦਰਸ਼ਕਾਂ ਨੂੰ ਤੁਸੀਂ?
ਹਾਂਜੀ ਵੀਰ ਜੀ, ਬਹੁਤ ਸੋਹਣਾ ਤੁਸੀਂ ਸਵਾਲ ਕੀਤਾ ਵਾ ਜੀ। ਆਪਣਾ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅਸੀਂ 13 ਤਰੀਕ ਨੂੰ, ਜਿਹੜੀ 15 ਤਰੀਕ ਦਾ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ, ਅਸੀਂ 13 ਨੂੰ ਇੱਕ ਸਪੈਸ਼ਲ ਆਫਰ ਲਗਾ ਰਹੇ ਹਾਂ ਜੀ, ਜਿਹਦੇ 'ਤੇ 113 ਰੁਪਏ ਦੀ ਚਾਂਪ, ਜਿਹੜੀ ਕਿ 180 ਰੁਪਏ ਦੀ ਚਾਂਪ ਆ, ਉਹ ਤੁਹਾਨੂੰ ਸਿਰਫ ਤੇ ਸਿਰਫ ਫੁੱਲ ਚਾਂਪ 113 ਰੁਪਏ ਦੀ ਮਿਲੇਗੀ। ਅਤੇ ਜੀ ਆਪਣਾ ਜ਼ਰੂਰ ਵੱਧ ਚੜ੍ਹ ਕੇ ਆਉਣਾ ਜੀ ਅਤੇ ਲਾਹਾ ਲੈਣਾ।
ਇਹ ਜਿਹੜੀ 113 ਰੁਪਏ ਦੀ ਚਾਂਪ ਹੈਗੀ ਹੈ, ਕੀ ਤੁਸੀਂ ਇਹ ਵਨ ਟਾਈਮ ਲਗਾਓਗੇ ਜਾਂ ਹਰ ਮਹੀਨੇ ਤੁਹਾਡੀ ਹੋਇਆ ਕਰੇਗੀ?
ਹਾਂਜੀ ਹਾਂਜੀ, ਬਿਲਕੁਲ ਸਹੀ ਸਵਾਲ ਕੀਤਾ ਜੀ। ਐਸ ਪ੍ਰਕਾਸ਼ ਪੁਰਬ ਤੋਂ ਅਸੀਂ ਪਹਿਲੀ ਵਾਰੀ ਆਰੰਭਤਾ ਕਰ ਰਹੇ ਹਾਂ ਜੀ, ਅਤੇ ਅਗਾਂਹ ਅਸੀਂ ਨਿਰੰਤਰ 113 ਰੁਪਏ ਦੀ ਹਰ ਮਹੀਨੇ 113 ਰੁਪਏ ਦੀ ਚਾਂਪ ਤੁਹਾਨੂੰ ਖਵਾਵਾਂਗੇ ਜੀ।
ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਜਿਸ ਤਰ੍ਹਾਂ ਕਿ ਇਹਨਾਂ ਦੀ ਸ਼ੋਪ ਦਾ ਨਾਮ ਵੀ ਇੱਕ ਖਾਲਸਾ ਪਿਓਰ ਵੈਜ ਚਾਂਪ ਹੈ, ਤੇ ਇਹਨਾਂ ਦੀ ਸ਼ਾਪ ਦੇ ਉੱਤੇ ਇਹਨਾਂ ਦੇ ਕਸਟਮਰ ਆਉਣ ਦਾ, ਸਭ ਤੋਂ ਜ਼ਿਆਦਾ ਕਸਟਮਰ ਆਉਣ ਦਾ ਰੀਜ਼ਨ ਇਹੀ ਆ ਕਿਉਂਕਿ ਇਹਨਾਂ ਦੇ ਕੋਲ ਫਲੇਵਰ ਜ਼ਿਆਦਾ ਨੇ, ਇਹਨਾਂ ਦੇ ਕੋਲ ਸ਼ੁੱਧ ਮਸਾਲੇ ਨੇ ਔਰ ਇੱਕ ਬਹੁਤ ਹੀ ਸਾਫ਼ ਸਫਾਈ ਤਰੀਕੇ ਨਾਲ ਇਹ ਚਾਂਪ ਨੂੰ ਤਿਆਰ ਕਰਦੇ ਨੇ। ਤਾਂਹੀਓ ਬੜੀ ਦੂਰੋਂ ਦੂਰੋਂ ਦਰਸ਼ਕ ਜਿਹੜੇ ਖਾਣ ਦੇ ਸ਼ੌਕੀਨ ਨੇ ਇਹਨਾਂ ਦੇ ਕੋਲ ਆ ਰਹੇ ਨੇ। ਅਗਰ ਤੁਸੀਂ ਵੀ ਇਹਨਾਂ ਦੀ ਚਾਂਪ ਦਾ ਟੇਸਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਥੇ ਇਹਨਾਂ ਦੀ ਖਾਲਸਾ ਵੈਜ ਚਾਂਪ, ਜੋ ਕਿ ਓਲਡ DMC road ਦੇ ਉੱਤੇ ਆ, ਉੱਥੇ ਤੁਹਾਨੂੰ ਆਉਣਾ ਪਏਗਾ ਤੇ ਤੁਸੀਂ ਇਹਨਾਂ ਦੀ ਚਾਂਪ ਦਾ ਆਨੰਦ ਉਠਾ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।